ਲਾਈਟ ਲਾਈ ਬਈ ਆ ਆ ਜੀਓ ਦੋਸਤੋ ਅੱਜ ਤੁਹਾਨੂੰ ਫਿਰ ਇੱਕ ਵੀਰ ਨਾਲ ਮਲਾਉਣੇ ਆ ਜਿਨ੍ਹਾਂ ਦੇ ਬਹੁਤ ਟਾਈਮ ਤੋਂ ਗਾਇਕੀ ਦੇ ਨਾਲ ਜਿਹਨਾਂ ਦਾ ਸਮੇਲ ਤੇ ਉਹਨਾਂ ਦਾ ਸਾਥ ਰਿਹਾ ਤੇ ਕੈਸਟ ਆ ਵੀ ਉਹਨਾਂ ਨੇ ਕਰਵਾਈਆਂ ਸੀ ਉਸ ਟਾਈਮ ਦੇ ਵਿੱਚ ਪਰ ਅੱਜ ਕੱਲ ਆਟੋ ਰਿਕਸ਼ਾ ਚ ਲਾ ਕੇ ਆਪਣਾ ਯਾਨੀ ਪਰਿਵਾਰ ਦਾ ਗੁਜ਼ਾਰਾ ਕਰਦੇ ਆ ਬਹੁਤ ਵਧੀਆ ਚਲੋ ਫਿਰ ਵੀ ਹੱਸ ਕੇ ਜ਼ਿੰਦਗੀ ਜਿਉਂਦੇ ਨੇ ਯਾਰ ਬਹੁਤ ਖੁਸ਼ਦਿਲ ਬੰਦੇ ਨੇ ਨਾਮ ਮਹਿਮਾ ਸਿੰਘ ਤੁਹਾਨੂੰ ਮਨਾਉਣੇ ਆ ਉਹਨਾਂ ਨਾਲ ਆ ਬੈਠ ਕੇ ਗੱਲਬਾਤ ਕਰਾਂਗੇ ਅੰਦਰ ਹੋਰ ਮੈਂਵੇਂ ਕੀ ਆ ਲੋ ਵੀਰ ਜੀ ਵਧੀਆ ਵੀਰ ਜੀ ਸਤਿ ਸ਼੍ਰੀ ਅਕਾਲ ਹੋ ਠੀਕ ਹਾਂ ਹਾਂਜੀ ਵਧੀਆ ਵੀਰ ਜੀ ਅੱਜ ਫਿਰ ਅਨਾਉਂਸਮੈਂਟ ਜਾਂ ਗੇੜੇ ਤੇ ਹਾਂਜੀ ਮੈਂ ਅਨਾਉਂਸਮੈਂਟ ਕਰਨੀ ਸੀ ਇੱਕ ਅੱਛਾ ਉਹਦੇ ਬਿੱਸੇ ਚਾਹ ਸੀ ਇੱਧਰ ਜੀ ਹਾਂ ਚਲੋ ਤੁਹਾਡੇ ਦਰਸ਼ਨ ਹੋ ਗਏ ਤੁਸੀਂ ਮਿਲ ਗਏ ਨਾ ਚਲ ਦਰਸ਼ਨ ਦਾ ਯਾਰ ਤਾਂ ਵੀਰਾਂ ਨਾਲ ਹੁੰਦੇ ਰਹਿੰਦੇ ਨੇ ਚਲ ਮੈਂ ਵੀ ਅੱਜ ਆਪਾਂ ਬੈਠ ਕੇ ਗੱਲ ਕਰਾਂਗੇ ਫਿਰ ਚੰਗਾ ਆਜੋ ਬੈਜਾ ਵੀਰ ਜੀ ਆਜੋ ਆਪਾਂ ਦੁਕਾਨ 'ਚ ਬੈਠਾਂਗੇ ਫਿਰ ਤੁਸੀਂ ਠੀਕ ਹੈ ਹਨ ਆਪਾਂ ਇਹਨੂੰ ਆਟੇ ਨੂੰ ਲਾਦਦੀਆਂ ਸਾਈਡ ਤੇ ਠੀਕ ਹੈ ਤੇ ਆਪਾਂ ਦੁਕਾਨ 'ਚ ਬੈਠਦੇ ਆ ਫਿਰ ਆਜੋ ਬਈ ਫਿਰ ਚਲੋ ਵੀਰ ਜੀ ਬੈਠ ਆਜੋ ਹਾਂ ਜੀ ਦੋਸਤੋ ਅੱਜ ਇੱਕ ਤਾਨੂੰ ਵੀਰਨਾ ਬਣਾ ਰਿਆਂ ਪਿੰਡ ਹੰਢਾਇਆ ਤੂੰ ਆ ਮੇਰਾ ਪਿੰਡ ਵੀ ਵੈਸੀ ਹੰਢਾਈ ਆ ਮਹਿਮਾ ਸਿੰਘ ਇਹਨਾਂ ਨੇ ਬਹੁਤ ਗੀਤ ਪਹਿਲਾਂ ਗਾਏ ਹੋਏ ਨੇ ਕਿ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂਗੇ ਤੇ ਹੋਰ ਮਹਿਮਾ ਸਿੰਘ ਜੀ ਕੀ ਹਾਲ ਨੇ ਤੇ ਬੜੇ ਬੱਲੇ ਤੇ ਸਾਨੂੰ ਪਹਿਲਾਂ ਇਹ ਵੀਰ ਬਣ ਕੇ ਤੁਸੀਂ ਦੱਸੋ ਵੀ ਹੁਣ ਤੁਸੀਂ ਇਸ ਟਾਈਮ ਕੀ ਕਰ ਰਹੇ ਹੋ ਇਸ ਟਾਈਮ ਵੀਰ ਜੀ ਮੈਂ ਬੈਟਰੀ ਵਾਲਾ ਆਟੋ ਚਲਾਉਣਾ ਜੀ ਅੱਛਾ ਇਹ ਬਸ ਇਹ ਕੰਮ ਮੇਰਾ ਬਾਕੀ ਮੜਮ ਉਤਾ ਹੋ ਜਿਹੜਾ ਕੰਮ ਉਹਦਾ ਹੋ ਕਰ ਲੀਦਾ ਮੜਾ ਖੁੱਲ ਕੇ ਬੋਲੋ ਜੀ ਬੰਨੇ ਮੈਂ ਬਾਕੀ ਆਟੋ ਹੀ ਚਲਾਉਣਾ ਜੀ ਬੈਟਰੀ ਵਾਲਾ ਤੇ ਬਸ ਬਾਕੀ ਹੋਰ ਕੋਈ ਕੰਮ ਆਉਂਦਾ ਕਈ ਵਾਰੀ ਹੋਰ ਵੀ ਸਰਵਿਸ ਕਰ ਲਈਦਾਗਾ ਪਹਿਲਾਂ ਤਾਂ ਜੀ ਛੋਟੀ ਗੱਲ ਵਿਚਾਲੇ ਚਲੋ ਪਹਿਲਾਂ ਤੁਸੀਂ ਗਾਣੇ ਦਾ ਸਾਨੂੰ ਕੋਈ ਛੋਟਾ ਮੋਟਾ ਕੋਈ ਟਰੇਲਰ ਜਾਂ ਨਿੱਕਾ ਮੋਟਾ ਅੰਤਰਾ ਕੋਈ ਸੁਣਾਓਗੇ ਕੋਈ ਵੀ ਦੋ ਬੋਲ ਚਾਹੇ ਭੇਂਟ ਸੁਣਾ ਦਿਓ ਚਾਹੇ ਕੋਈ ਮਤਲਬ ਗਾਣਾ ਸੁਣਾ ਦਿਓ ਹੈਨਾ ਜੋ ਤੁਹਾਨੂੰ ਵੀ ਕੋਈ ਨਹੀਂ ਸੁਣਾਦਣਾ ਜਿਹੜਾ ਚਾਹੀ ਕੋਈ ਪ੍ਰਾਣੇ ਕਲਾਕਾਰ ਦਾ ਜਿਹੜਾ ਵੀ ਤੁਹਾਡੇ ਚੀਤੇ ਜਾਉਂਦਾ ਕੋਈ ਵੀ ਮਤਲਬ ਆਪਾਂ ਆਵਾਜ਼ ਹੀ ਤੁਹਾਡੀ ਸੁਣਨੀ ਚਾਹੁੰਦੇ ਆ ਮਦਰਵਾ ਠੀਕ ਹੈ ਲੋ ਪਰ ਸੁਣ ਮੈਂ ਕ ਵੈਸੇ ਮੇਰੇ ਇਹ 19 ਵੱਡੀ ਕੁਆਲਿਟੀ ਤਾਂ ਹੈ ਨਹੀਂ ਪਰ ਮੈਂ ਤੁਹਾਨੂੰ ਕਿ ਸਾਡੇ ਸਟੇਜ ਮਾਨਸ ਸਾਹਿਬ ਦਾ ਸੁਣਾ ਦਿੰਦਾ ਇੱਕ ਹਾਂ ਹਾਂ ਜਿਹੜਾ ਮਤਲਬ ਮੈਨੂੰ ਸ਼ੁਰੂਤ ਹੀ ਪਸੰਦ ਆਗਾ ਨਹੀਂ ਬੜੀਆ ਕਰਦਾ ਮਤਲਬ ਸਟੇਜਾਂ ਤੇ ਮੈਂ ਜਦੋਂ ਸਟਾਰਟਿੰਗ ਕਰਦਾ ਵੀ ਮਤਲਬ ਇਹੀ ਚੀਜ਼ ਲਾ ਕੇ ਸ਼ੁਰੂ ਕਰਦਾ ਤੇ ਮੈਂ ਧਰਮਿਕ ਦੇ ਨਾਲ ਹੀ ਜੇ ਸਟਾਰਟਿੰਗ ਕਰਦਾ ਤਾਂ ਮਤਲਬ ਇਹੀ ਧਰਮਿਕ ਲਾ ਕੇ ਰੰ ਕਰਦਾ ਵੀ ਮੈਨੂੰ ਰਿਸਪੌਂਸਿਬਿਲਟੀ ਆ ਵੀ ਬਹੁਤ ਮਿਲਦਾਗਾ ਪਰ ਹੁਣ ਸਮਾਂ ਕੋ ਸਹਿਜ ਆ ਗਿਆ ਮਤਲਬ ਵੀ ਮੈਂ ਉਹ ਸਾਰੀ ਵਧੀਆ ਟੰਗਣਾ ਨਾ ਕਰ ਸਕਾਂ ਲੋਕ ਮੈਂ ਧਾਰਮਿਕ ਚੀਜ਼ਾਂ ਨਾਲ ਪੁੱਛਣਾ ਰਿਹਾ ਜੀ ਨਹੀਂ ਚਲੋ ਕੋਈ ਗੱਲ ਨਹੀਂ ਉਹ ਜਿਸ ਨੇ ਖੁਸ਼ੀ ਹੈ ਲੈਣ ਜੱਗ ਦੀ ਸਦੀ ਆਣ ਕੇ ਅਸਾਂ ਨੂੰ ਪੇਟਾ ਦੇ ਬਿਸਦੀ ਜਿਸ ਨੇ ਖੁਸ਼ੀ ਹੈ ਲੈਣ ਜੱਗ ਦੀ ਸਦੀ ਆਣ ਕੇ ਅਸਾਂ ਨੂੰ ਪੇਟਾ ਦੇ ਬਿਸਦੀ ਕਰ ਕੇ ਸਫਰੀ ਤੇਜ ਤਲਵਾਰ ਤੇ ਅੱਜ ਜੀ ਨੇ ਨੱਚਣਾ ਖੰਡੇ ਦੀ ਤਾਰ ਤੇ ਅੱਜ ਜੀਨ ਨੱਚਣਾ ਖੰਡੇ ਦੀ ਤਾਰ ਤੇ ਹੋ ਬੀਤ ਗਿਆ ਜੇ ਵੇਲਾ ਹੱਥ ਮਿਲੂ ਪੈਰ ਨਾ ਕਹਿਣ ਸਤ ਗੁਰ ਹੁਣ ਲਾਵ ਤੇਰੀ ਨਾਮ ਬੀਤ ਗਿਆ ਜੇ ਵੇਲਾ ਹੱਥ ਮਿਲੂ ਪੈਰ ਨਾ ਕਹਿਣ ਸਤ ਗੁਰ ਹੁਣ ਲਾਵ ਤੇਰੀ ਨਾਮ ਰੱਖ ਕੇ ਪਰੋਸਾ ਪਰਬ ਦੀ ਘਾਰ ਤੇ ਅੱਜ ਜੀਨ ਨੱਚਣਾ ਖੰਡੇ ਦੀ ਤਾਰ ਤੇ ਅੱਜ ਜੀਨ ਨੱਚਣਾ ਖੰਡੇ ਦੀ ਤਾਰ ਤੇ ਇਹ ਦਾ ਮਤਲਬ ਫੇਵਰੇਟ ਮਨ ਬਹੁਤ ਪਸੰਦ ਗਾਣਾ ਜੀ ਹਾਂ ਨਹੀਂ ਬਹੁਤ ਸਾਰੇ ਸਟੇਜਾਂ ਤੇ ਮਤਲਬ ਜੇ ਮੈਂ ਲਵਾਂ ਤਾਂ ਇਹੀ ਗਾਣੇ ਤੋਂ ਸਟਾਰਟਿੰਗ ਕਰਦਾ ਇਹ ਆਪਨ ਤਾਂ ਤਾਂ ਗੁਰੂ ਸਾਹਿਬ ਜਿਹੜੇ ਆਪਣੇ ਨੇ ਦੇਖੋ ਹਾਂ ਜੀ ਸਿੱਖੀ ਨਾਲ ਇੱਕ ਗੀਤ ਬਹੁਤ ਯਾਨੀ ਵੱਡਾ ਗੀਤ ਹੈ ਇਹ ਹਾਂ ਜੀ ਸਣ ਦੋ ਬੋਲ ਕੋਈ ਕੋਈ ਹੋਰ ਸੁਣਾਓ ਕਿਸੇ ਵੀ ਕਲਾਕਾਰ ਦਾ ਸੁਣਾ ਦਿਓ ਚਾਹੇ ਆਪ ਦੇ ਸੁਣਾਓ ਹਾਂ ਜੀ ਆ ਪਿੱਛੇ ਕਿਸੇ ਸਾਲ ਮੇਰੇ ਗਾਣਾ ਰਿਹਾ ਜਨਵਰੀ ਚ ਹਾਂ ਉਹ ਉਹ ਸੁਣਾ ਚਾਰ ਦਾ ਵਿਆਹ ਉਹਦੇ ਵਿੱਚ ਕੁਝ ਲਾਈਨ ਸੁਣਾਓ ਹਾਂ ਲਓ ਸੁਣ ਲੋ ਜੀ ਗਾਣੇ ਦੇ ਬੋਲ ਸੀਗੇ ਉਹ ਮੇਰੇ ਯਾਰ ਦਾ ਵਿਆਹ ਨਹੀਂ ਸਾਨੂੰ ਛੜਿਆ ਏ ਚਾ ਯਾਰ ਦਾ ਵਿਆਹ ਨਹੀਂ ਸਾਨੂੰ ਛੜਿਆ ਏ ਚਾ ਅੱਜ ਰੋਕ ਨਾ ਤੂੰ ਮੈਨੂੰ ਮਨ ਮੋੜੀਏ ਅੱਜ ਰੋਕ ਨਾ ਤੂੰ ਮੈਨੂੰ ਮਨ ਮੋੜੀਏ ਨਹੀਂ ਖੁਸ਼ੀ ਮਨਾ ਲੈਣ ਦੇ ਮੇਰੇ ਯਾਰ ਦਾ ਵਿਆਹ ਅੱਜ ਨਾ ਕਰੋ ਨਹੀਂ ਇੱਕ ਪੈਗ ਲਾ ਲੈਣ ਦੇ ਮੇਰੇ ਯਾਰ ਦਾ ਵਿਆਹ ਅੱਜ ਨਾ ਕਰੋ ਨਹੀਂ ਇੱਕ ਪੈਗ ਨਾਲ ਲੈਣ ਦੇ ਇਹ ਮੇਰਾ ਸੌਂਗ ਸੀ ਆ ਜੀ ਮਤਲਬ ਇਹ ਸੌਂਗ ਇੰਦਾ ਸੀ ਇੱਕ ਮੁੰਡਾ ਕੋਈ ਨੌਜਵਾਨ ਮੁੰਡਾ ਗੱਭਰੂ ਆਦੇ ਯਾਰ ਦੋਸਤ ਦੇ ਵਿੱਚ ਜਾਂਦਾ ਉਹਦੇ ਘਰ ਵਾਲੇ ਨਾਲ ਲੈ ਕੇ ਤਾਂ ਉੱਥੇ ਮਹਿਫਿਲ ਵੇਖ ਕੇ ਉਹਦਾ ਵੀ ਮਤਲਬ ਮਨ ਕਰਿਆ ਹੁੰਦਾ ਇਹ ਮੈਂ ਵੀ ਖੁਸ਼ੀ ਮਨਾਵਾ ਕਾ ਉਹ ਆਪਣੇ ਘਰ ਵਾਲੇ ਨੂੰ ਪਹਿਲੇ ਬੰਦਨ ਲਾ ਕੇ ਮਤਲਬ ਮੈਂ ਵਿਆਹ ਦੇ ਵਿੱਚ ਆਇਆ ਮੇਰੇ ਯਾਰ ਦੋਸਤ ਦਾ ਵਿਆਹ ਸੀ ਖੁਸ਼ੀ ਮਨਾਉਣੀਆਂ ਵੀ ਮੈਨੂੰ ਪੈਗ ਲਾਉਣ ਤੋਂ ਨਾ ਰੋਕੀ ਵੀ ਕਿਤੇ ਨਾ ਹੋਵੇ ਮੈਂ ਪੈਗ ਲਾਉਣ ਲੱਗਿਆਂ ਤੇ ਤੁਸੀਂ ਮੇਰੀ ਬੇਇੱਜ਼ਤੀ ਕਰਦੇ ਮਤਲਬ ਇਹ ਗਾਣਾ ਇੰਦਾ ਲੱਗਾ ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਚੱਲੇ ਮੇਰਾ ਗਾਣਾ ਤੇ ਜਦੋਂ ਮੈਂ ਐਡ ਤਾਂ ਨਹੀਂ ਕਰ ਸਕਿਆ ਪਰ ਗਰੀਬੀ ਦਾ ਵੀ ਨਕਰਿਆ ਸੀ ਪਰ ਜਿੰਨਾ ਵੀ ਕਰਿਆ ਵਧੀਆ ਮੈਨੂੰ ਰਿਸਪੌਂਸ ਮਿਲਿਆ ਠੀਕ ਹੈ ਨਹੀਂ ਠੀਕ ਹੈ ਵੀਰੇ ਮੈਂ ਤੁਹਾਨੂੰ ਦੇਖਦਾ ਰਿਹਾ ਹਾਂ ਬਹੁਤ ਟਾਈਮ ਤੋਂ ਉਹਦੋਂ ਜੋ ਖਾੜੇ ਲੱਗਦੇ ਹੁੰਦੇ ਸੀਗੇ ਹਾਂਜੀ ਅੱਜ ਤੋਂ ਮੇਰਾ ਘੱਟੋ ਘੱਟ 15 ਸਾਲ ਪੁਰਾਣੀ 20 ਸਾਲ 15 ਸਾਲ ਪੁਰਾਣੀ ਗੱਲ ਹੈ ਹਨਾ ਹਾਂਜੀ ਮੈਂ ਸਟੇਜ ਤੇ ਵੀ ਤੁਸੀਂ ਪਰਫਾਰਮ ਕੀਤਾ ਹਨਾ ਬਹੁਤ ਚੰਗੀ ਹਾਂਜੀ ਸਿੰਘ ਜਾਨੀ ਆਪ ਕੀਵੇਂ ਕੀ ਕਹਿ ਰਹੇ ਹੋ ਨੇ ਉਹ ਦੁਕਾਨਾ ਜੋੜੀ ਹਾਂ ਦੁਕਾਨਾ ਜੋੜੀ ਮੈਂ ਖੁਦ ਵੀ ਗਾਣੇ ਗਾਏ ਉਹਨੇ ਅਸੀਂ ਕਰਾਂਗੇ ਵੀ ਕੀਤੀ ਹੈ ਹਾਂਜੀ ਦੁਕਾਨੇ ਵੀ ਤੁਸੀਂ ਗਾਏ ਹੋਏ ਨੇ ਹਾਂਜੀ ਮੈਂ ਇੱਕ ਦੋ ਦੁਕਾਨੇ ਵੀ ਗਾਏ ਨੇ ਤੇ ਉਹ ਸਫਰ ਦਾ ਫਿਰ ਕਿਵੇਂ ਜੇ ਤੁਹਾਨੂੰ ਲੱਗਿਆ ਮਾਹੌਲ ਜਦੋਂ ਤੋਂ ਵੀ ਕੈਸ਼ ਕੁਸਤ ਤਾਂ ਇਹ ਰਿਕਾਰਡ ਕਰਾਈ ਜੀ ਮੈਂ ਉਦੋਂ ਵੀ ਗਾਣੇ ਕਰੇ ਸੀ ਮੇਰਾ ਉਦੋਂ ਵੀ ਗਾਣਾ ਸੀ ਗਾਣਾ ਤਾਂ ਮੈਂ ਲਗਭਗ 2-3 ਸਾਲ ਬਾਅਦ ਗਾਣਾ ਕਰਦੇ ਕਰਤਾ ਜੀ ਕਹਿੰਦਾ ਪਰ ਉਹ ਮਾਲਕ ਦੀ ਮਰਜ਼ੀ ਆ ਜਾਂ ਪਬਲਿਕ ਦੀ ਮਰਜ਼ੀ ਲਾ ਲੋ ਜਿਨ੍ਹਾਂ ਨੇ ਹੇ ਤੱਕ ਮੈਨੂੰ ਸਾਫ ਨੀਤਾ ਰਿਸਪੌਂਸ ਨਹੀਂ ਦਿੱਤਾ ਤੇ ਮਤਲਬ ਮੈਂ ਵੀ ਹਮੇ ਵੀ ਮੈਂ ਚਾਹੁੰਦਾ ਵੀ ਸ਼ਾਇਦ ਮਾਲਕ ਕਿਰਪਾ ਕਰਦੇ ਤੇ ਮੇਰੇ ਵੀਰ ਆਡੀਅנס ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ YouTube ਵਗੈਰਾ ਉਹ ਵੀ ਮੇਰਾ ਕਿਤੇ ਰੱਖ ਤੇ ਮੇਰਾ ਸੋਲਣਾ ਮੈਨੂੰ ਸਾਥ ਦੇਣ ਤਾਂ ਹੋ ਸਕਦਾ ਮਾਲਕ ਮੇਰੀ ਬਾਹ ਫੜ ਲੇ ਮੈਂ ਕੋਈ ਤਰੱਕੀ ਰਹਿ ਰਹਾਂ ਵਾਲਾ ਕਿਤਰਾ ਤੇ ਮੈਂ ਕਿਸ ਕਰਕੇ ਮੈਂ ਕੁਛ ਨਾ ਕੁਛ ਕਰਦੇ ਰਹਿਣਾ ਜੀ ਚਲੋ ਤੁਸੀਂ ਇੱਕ ਵੀਰੇ ਹੋਰ ਮੈਮੇ ਗੱਲ ਆ ਹਾਂਜੀ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਮਤਲਬ ਚਲੋ ਸੋਡਾ ਜਿਹੜਾ ਹੁਣ ਜ਼ਿੰਦਗੀ ਦਾ ਸਫ਼ਰ ਆ ਹੈਨਾ ਚਲੋ ਗਾਇਕੀ ਦੇ ਸਫ਼ਰ ਵਿੱਚ ਆਪਾਂ ਠੀਕ ਹੈ ਵੀ ਨਹੀਂ ਚੱਲੇ ਆਪਾਂ ਪਹਿਲਾਂ ਹਨਾ ਜਿੰਨੇ ਕਿਹਾ ਗਾਣੇ ਕੀਤੇ ਹੋਰ ਕੀਤੇ ਹਾਂਜੀ ਹਾਂਜੀ ਵੀ ਆਪਦੀ ਜ਼ਿੰਦਗੀ ਦੱਸੋ ਵੀ ਅੱਜ ਤੁਸੀਂ ਜ਼ਿੰਦਗੀ ਤੋਂ ਖੁਸ਼ ਹੋ ਜਾਂ ਕਿਵੇਂ ਜ਼ਿੰਦਗੀ ਤਾਂ ਵੇਖੋ ਜੀ ਖੁਸ਼ੀ ਹੈ ਜ਼ਿੰਦਗੀ ਤਾਂ ਜੇ ਆਪਾਂ ਮਤਲਬ ਬਗ ਮਰੂ ਮਰੂ ਕਰੀ ਜਾਵੇ ਤਾਂ ਉਹ ਵੀ ਠੀਕ ਨਹੀਂ ਹੁੰਦਾ ਪਰ ਮਹਾਰਾਜ ਦੀ ਕਿਰਪਾ ਨਾਲ ਇੰਨੀ ਕਿ ਵਧੀਆ ਵੀ ਆਪਾਂ ਜ਼ਿੰਦਗੀ ਅੱਜ ਕੱਲ੍ਹ ਅਸ ਖੜਕ ਕੇ ਨਿਗਾਹ ਰਹੇ ਆ ਆਪਾਂ ਨੂੰ ਵਧੀਆ ਪਿਆਰ ਹੈ ਜੀ ਘਰ ਦੇ ਵਿੱਚ ਵਧੀਆ ਆਪਣਾ ਠੀਕ ਠਾਕ ਹੈ ਪਰ ਜੋ ਸਮਾਂ ਹੁੰਦਾ ਉਹ ਤਾਂ ਚੱਲਦੇ ਰਹਿੰਦਾ ਜੀ ਵੇਖੋ ਮਾੜਾ ਚੰਗਾ ਤਾਂ ਚੱਲਦਾ ਹੀ ਲੱਗਾ ਪਰ ਆਪਾਂ ਜੇ ਮਾੜਾ ਮਾੜਾ ਕਹੀ ਜਾਵਾਂਗੇ ਤਾਂ ਬ ਪਰ ਮੈਂ ਇਹ ਚੀਜ਼ ਨੂੰ ਸਿਰੇ ਨਹੀਂ ਲੱਤਾਂ ਮੈਂ ਜੋ ਵੀ ਹੈਗਾ ਮੈਂ ਆਪਣੀ ਜ਼ਿੰਦਗੀ ਨੂੰ ਮਤਲਬ ਬਹੁਤ ਵਧੀਆ ਢੰਗ ਨਾਲ ਜਾਉਂ ਰਿਹਾ ਆਪਣੀ ਮਿਹਨਤ ਕਰ ਰਿਹਾ ਬਾਕੀ ਜੋ ਸਮਾਂਗਾ ਉਦਦਾ ਲੰਗੀ ਜਾਣਾ ਜਾਂ ਆਈ ਜਾਣਾ ਉਹ ਸਮੇਂ ਨੂੰ ਆਪਾਂ ਕਹਿ ਨਹੀਂ ਸਕਦੇ ਜੀ ਠੀਕ ਹੈ ਜੀ ਯਾਨੀ ਹੁਣ ਤੁਸੀਂ ਅਨਾਉਂਸਮੈਂਟ 10 ਮਿੰਟ ਦੀ ਕਰਦੇ ਹੋ ਹਨ ਹਾਂਜੀ ਮੈਂ ਨਾਲ ਮੇਰਾ ਅਨਾਉਂਸਮੈਂਟ ਦਾ ਕੰਮ ਹੈ ਹਾਂ ਤੇ ਅੱਜ ਮੈਂ ਖਾਸ ਕਰਕੇ ਇਧਰ ਅਨਾਉਂਸਮੈਂਟ ਦੇ ਚੱਕਰ ਤੇ ਆਇਆ ਸੀਗਾ ਮੈਂ ਸਵੇਰੇ ਅਨਾਉਂਸਮੈਂਟ ਹੀ ਕਰਨੀ ਆ ਕਿਸਾ ਚਲੋ ਬਹੁਤ ਵਧੀਆ ਗੱਲ ਹੈ ਇੱਕ ਯਾਨੀ ਰੁਜ਼ਗਾਰ ਆਪਣਾ ਇਹ ਮਤਲਬ ਨਾ ਇਹ ਮੇਰਾ ਬਿਜ਼ਨਸ ਹੈ ਜੀ ਬਸ ਇਹ ਬਿਜ਼ਨ ਠੀਕ ਹੈ ਤੇ ਜਿਹੜਾ ਗਾਇਕੀ ਦਾ ਹੁਣ ਤੁਸੀਂ ਅੱਗੇ ਗਾਇਕੀ ਬਾਰੇ ਕੋਈ ਸੋਚਦੇ ਹੋ ਹਾਂਜੀ ਮੈਂ ਚੱਲ ਰਹੀ ਹੈ ਮੇਰੀ ਗੱਲਬਾਤ ਹੁਣ ਮੈਂ ਸੌਣ ਦਾ ਮਹੀਨਾ ਕਰਦਾ ਸੀ ਮੈਂ ਥੋੜਾ ਜਿਹਾ ਹੋਊਗਾ ਲੇਟ ਮੇਰੇ ਥੋੜੇ ਘਰੇ ਪ੍ਰੋਬਲਮ ਚੱਲਦੀ ਸੀ ਮੈਂ ਕਰ ਨਹੀਂ ਸਕਿਆ ਮੈਂ ਕੋਸ਼ਿਸ਼ ਕਰਦਾ ਮੇਰੀ ਮਾਹ ਮਾਈ ਦੀ ਕਿਰਪਾ ਨਾਲ ਵੀ ਮੈਂ ਪੇਟ ਕਰਨੇ ਸੋਚ ਰਿਹਾ ਇਸ ਵਾਰ ਪੇਟ ਮੈਂ ਵੀ ਪੇਟ ਤੇ ਕੀਤੀ ਸੀ ਪਹਿਲਾਂ ਨਾ ਪੇਟ ਪਹਿਲੀ ਵਾਰ ਮੈਂ ਕਰ ਰਿਹਾ ਚੱਲ ਰਹੀ ਹੈ ਮੇਰੀ ਗੱਲਬਾਤ ਜੇ ਹੋ ਗਈ ਤਾਂ ਉਸ ਵਾਰ ਮੈਂ ਪੰਜ ਚਾਰ ਦਿਨਾਂ ਵਿੱਚ ਪੇਟ ਕਰਾਂਗਾ ਅੱਛਾ ਚਲੋ ਬਹੁਤ ਵਧੀਆ ਗੱਲ ਆ ਯਾਰ ਬਹੁਤ ਸੁਣੀ ਆਵਾਜ਼ ਵੀ ਤੁਹਾਡੀ ਬਹੁਤ ਸੁਣੀ ਹੈਗੀ ਐਜੀ ਗੱਲ ਨਹੀਂ ਹੈਗੀ ਮਾ ਸਰਸਪਤੀ ਕਿਰਪਾ ਜੀ ਹਾਂ ਤੁਸੀਂ ਮੈਂ ਤਾਂ ਕਹਿੰਦਾ ਤਰਕੀਆਂ ਬਖਸ਼ੇ ਰੱਬ ਤੁਹਾਨੂੰ ਕੁਛ ਨਾ ਕੁਛ ਕੋਈ ਨਵਾਂ ਹਮ ਤੁਸੀਂ ਕਰੋ ਕੋਈ ਨਾ ਕੋਈ ਹੈਨਾ ਹਾਂਜੀ ਮੈਂ ਚੱਲ ਰਹੀ ਮੇਰੀ ਗੱਲਬਾਤ ਜੇ ਹੋ ਗਿਆ ਤਾਂ ਮੇਰਾ ਹਾਂ ਨਹੀਂ ਚਲੋ ਮੈਂ ਤਾਂ ਕਹਿੰਦਾ ਜਿਹੜਾ ਬਹੁਤ ਵਧੀਆ ਗੱਲ ਆ ਮੈਂ ਵੀ ਬਾਕੀ ਕਿੰਨੇ ਮਹੀਨੇ ਸਾਲ ਤੱਕ ਕਰਾਂਗੇ ਕਰਾਂਗੇ ਕੁਝ ਹਮ ਚਲੋ ਠੀਕ ਹੈ ਵੀਰੇ ਮੈਂ ਆਪਾਂ ਮਿਲਦੇ ਆ ਕਦੇ ਫੇਰ ਹੈਨਾ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੇਰੇ ਕਿਸੇ ਨੇ ਸਾਡਾ ਟਾਈਮ ਕੱਢਿਆ ਮੇਰੇ ਲਈ ਮੈਨੂੰ ਬੁਲਾਇਆ ਮੇਰੇ ਲਈ ਸਮਝਦਾ ਬਹੁਤ ਧੰਨਵਾਦ ਹਾਂ ਨਹੀਂ ਨਹੀਂ ਹਾਂ ਬਹੁਤ ਬਹੁਤ ਧੰਨਵਾਦ ਬਈ ਯਾਰ ਬਾਕੀ ਜਿਹੜੇ ਮੇਰੇ ਵੀਰ ਮੈਨੂੰ ਦੇਖ ਰਹੇ ਨੇ ਸੁਣ ਰਹੇ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਇਹਨਾਂ ਨੇ ਮੇਰੇ ਮੈਨੂੰ ਪਸੰਦ ਕੀਤਾ ਮੈਨੂੰ ਮਤਲਬ ਰਿਸਪੌਂਸ ਦੇਵੋਗੇ ਮੈਂ ਕਹਿਣਾ ਪ੍ਰਮਾਤ ਮੰਗਦੇ ਹਾਂ ਹਾਂ ਬਈ ਇਹ ਵੀਰ ਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਦੇਣਾ ਯਾਰ ਇਹ ਬੰਦੇ ਨੇ ਬਹੁਤ ਸੰਘਰਸ਼ ਕੀਤਾ ਬਹੁਤ ਸਾਲ ਹੋ ਗਏ ਇਹ ਬੰਦੇ ਨੂੰ ਵੀਰ ਨੂੰ ਗਾਣੇ ਇਹਨੂੰ ਗੀਤਾਂ ਦਾ ਇਹਨਾਂ ਸੌਂਕ ਆ ਗਾਇਕੀ ਦਾ ਵੀ ਲੇਖਕ ਵੀ ਆ ਬੰਦਾ ਇਹ ਖੁਦ ਵੀ ਲਿਖ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕੰਮ ਤਾਂ ਸਾਰਾ ਪ੍ਰਮਾਤਮਾ ਦੀ ਕਿਰਪਾ ਨਾਲ ਹੋਣਾ ਪਰ ਤੁਹਾਡੇ ਰਿਸਪੌਂਸ ਦੇ ਨਾਲ ਅੱਜ ਦੀ ਘੜੀ ਦੇ ਵਿੱਚ ਜਾਨੀ ਪਹਿਲਾਂ ਤਾਂ ਕੈਸਟਾਨਾ ਚ ਮੰਨਣਾ ਹੁੰਦਾ ਸੀ ਅਲੱਗ ਗੱਲ ਸੀਗੀ ਹੁਣ ਤੁਸੀਂ ਤੁਹਾਡਾ ਇੱਕ ਸ਼ੇਅਰ ਇਹਦਾ ਬਹੁਤ ਕੁਝ ਕਰ ਸਕਦਾ ਬਾਈ ਇੱਕ ਸ਼ੇਅਰ ਤੇ ਇੱਕ ਲਾਈਕ ਤੇ ਜਦੋਂ ਇਹ ਦੁਨੀਆ ਦੇ ਵਿੱਚ ਬੰਦਾ ਕੋਈ ਪਹੁੰਚਦਾ ਉਦੋਂ ਫਿਰ ਯਾਰ ਜਦੋਂ ਸਾਥ ਥੋੜਾ ਸਾਥ ਮਿਲ ਗਿਆ ਤੁਹਾਡੇ ਵਿੱਚ ਹੀ ਰੱਬ ਹੁੰਦਾ ਹਨਾ ਦੋਸਤੋ ਧੰਨਵਾਦ ਬਾਈ ਮੈਮੇ ਥੈਂਕ ਯੂ ਧੰਨਵਾਦ ਬ੍ਰਦਰ